ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਸੁਰਿੰਦਰ ਸਿੰਘ ਨਾਂ ਜੀ।
ਅੱਜ ਕਾਰਪੋਰੇਸ਼ਨ ਵਾਲੇ ਆਏ ਸੀ, ਟਰਾਲੀ ਮਾਰ ਕੇ ਸਾਈਡ ਨਾਲ ਇੱਕ ਤੁਹਾਡੀ ਜਗ੍ਹਾ ਨੂੰ ਤੋੜਿਆ ਗਿਆ, ਕੀ ਕਾਰਨ ਹੈ ਉਸ ਚੀਜ਼ ਦਾ?
ਕਾਰਨ ਇਹ ਹੈ ਜੀ, ਇਹ ਪਹਿਲੋਂ ਦੇ ਦੁਕਾਨ ਮੇਰੀ ਬਣੀ ਹੋਈ ਸੀ ਇਹ, ਤੇ ਦੂਆ ਕੀ ਨਾਂ ਆ, ਉਹ ਹਨੇਰੀ ਦੇ ਨਾਲ ਉੜ ਗਿਆ ਸੀ ਤੇ ਉਹਦੇ ਖੰਭਾ ਸੀਗਾ ਬਾਂਸ ਦਾ, ਮੈਂ ਲੋਹੇ ਦਾ ਖੰਭਾ ਕੱਢਿਆ, ਇਹ ਆ ਕੇ ਤੋੜ ਗਏ ਜੀ। ਕੱਲੇ ਮੇਰੇ ਵਾਸਤੇ ਆਉਂਦੇ ਆ ਜੀ, ਹੋਰ ਕਿਤੇ ਵਾਸਤੇ ਨਹੀਂ ਜਾਂਦੇ ਜੀ।
ਨਵੇਂ ਬਣੇ ਉੱਥੇ।
ਇੱਕ ਮਿੰਟ ਕੀ ਦੇਖ ਲਓ ਜੀ, ਸਾਰੀ ਦੁਨੀਆ ਬੈਠੀ ਹੈ, ਅਸੀਂ ਵੀ ਬੈਠੇ ਆ। ਸਰ, ਮੇਰੇ ਨਾਲ ਦੁਸ਼ਮਣੀ ਐਸਾ ਕਿਉਂ ਕੀਤਾ ਜਾਂਦਾ ਹੈ?
ਜਦੋਂ ਕਾਰਪੋਰੇਸ਼ਨ ਤੋਂ ਇੱਕ ਸਵਾਲ ਪੁੱਛਿਆ ਗਿਆ ਕਿ ਇਹ, ਉਹਨਾਂ ਨੇ ਦੱਸਿਆ ਕਿ ਇਹ ਇੱਕ ਨਜਾਇਜ਼ ਕਬਜ਼ਾ ਅਸੀਂ ਤਾਂ ਢਾਇਆ ਆ।
ਤੇ ਇੱਕ ਮੇਰਾ ਹੀ ਨਜਾਇਜ਼ ਕਬਜ਼ਾ ਆ, ਬਾਕੀ ਆ ਲੋਕਾਂ ਦੇ ਨਜਾਇਜ਼ ਹੈ ਨਹੀਂ ਗਾ। ਦੇਖੋ ਤਾਂ ਇੱਧਰ ਘੁਮਾਓ ਤੁਸੀਂ, ਦੇਖੋ ਇੱਧਰ ਵੀ ਦੇਖੋ, ਇਹ ਨਜਾਇਜ਼ ਕਬਜ਼ੇ ਨਹੀਂ ਹੈ। ਇੱਕ ਸਿਰਫ ਮੇਰੇ ਵਾਸਤੇ ਹੀ ਹੁੰਦੇ ਆ ਹਰ ਵੇਲੇ ਇਹ।
ਤੇ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ ਜਿਹਨਾਂ
ਪ੍ਰਸ਼ਾਸਨ ਤੋਂ ਮੰਗ ਹੈ ਜੋ ਮੇਰਾ ਫੈਸਲਾ ਕੀਤਾ ਜਾਵੇ, ਵਧੀਆ ਕੀਤਾ ਜਾਵੇ। ਆਹ ਨੁਕਸਾਨ ਕਰਕੇ ਗਏ ਆ, ਮੇਰੇ ਹੀ ਇਕੱਲੇ ਕਰਕੇ ਗਏ ਆ, ਬਾਕੀ ਦੁਨੀਆ ਦਾ ਕਿਸੇ ਦਾ ਵੀ ਨਹੀਂ ਕੁਝ ਕਿਹਾ ਉਹਨਾਂ ਨੇ।
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਨਜਾਇਜ਼ ਹੋਈ ਆ?
ਬਹੁਤ ਨਜਾਇਜ਼ ਹੋਈ ਆ ਸਰ ਜੀ, ਕਿਉਂਕਿ ਅਸੀਂ ਤਾਂ ਆਪਾਂ ਇਕੱਲੇ ਥੋੜ੍ਹੀ ਆ, ਸਾਰੇ ਹੈਗੇ ਆ ਇੱਥੇ ਜੀ, ਇਕੱਲੇ ਸਾਡੇ ਹੀ ਤੋੜ ਕੇ ਚਲੇ ਗਏ ਆ ਦੇਖ ਲਓ।
ਹਾਂਜੀ ਸਰ, ਅੱਜ ਤੁਸੀਂ ਫਗਵਾੜਾ ਦੇ ਛੱਜ ਕਲੋਨੀ ਵਿਖੇ ਆਏ ਸੀਗੇ, ਇੱਥੇ ਕੀ ਕਾਰਨ ਸੀਗਾ ਜਿਹੜਾ ਤੁਸੀਂ ਇੱਕ ਕਬਜ਼ਾ ਢਾਇਆ ਆ?
ਇਹ ਕਬਜ਼ਾ ਕੋਈ ਨਵਾਂ ਹੋਣ ਜਾ ਰਿਹਾ ਸੀ, ਉਹਨੂੰ ਹਟਾਇਆ।
ਇਹ ਜਿਹੜੇ ਬਾਕੀ ਕਬਜ਼ੇ ਕੀਤੇ ਹੋਏ ਆ ਸਰ, ਉਹਨਾਂ ਨੂੰ ਕੀ ਵਾਰਨਿੰਗ ਆ ਤੁਹਾਡੀ?
ਉਹਨਾਂ ਨੂੰ ਵੀ ਅੱਜ ਲੋਕਾਂ ਨੂੰ ਵੈਸੇ ਤਾਂ ਅਪੀਲ ਕਰਦੇ ਆ ਵੀ ਆਪਣਾ ਸਮਾਨ ਬਿਲਕੁਲ ਬਾਹਰ ਨਾ ਰੱਖਣ, ਜਿਹੜੇ ਨਜਾਇਜ਼ ਕਬਜ਼ੇ ਜਿਨ੍ਹਾਂ ਜਿਨ੍ਹਾਂ ਵੀ ਕੀਤੇ ਉਹ ਹਟਾ ਲੈਣ।
ਤੇ ਇਹਨਾਂ ਨੂੰ ਕੋਈ ਫਾਈਨ ਚਾਰਜ ਵੀ ਕੀਤਾ ਹੈ ਤੁਸੀਂ?
ਨਹੀਂ ਨਹੀਂ, ਫਾਈਨ ਚਾਰਜ ਨਹੀਂ ਕੀਤਾ। ਇਹ ਪਹਿਲੇ ਪੁਰਾਣੇ ਪੁਰਾਣੇ ਕਬਜ਼ੇ ਚੱਲ ਰਹੇ ਦੂਜਾ ਦੇ, ਇਹ ਨਵਾਂ ਕਬਜ਼ਾ ਹੋਣ ਜਾ ਰਿਹਾ ਸੀ ਜਿਹੜਾ ਹਟਾਇਆ।